Jalandhar ਤੋਂ ਇੱਕ ਹੈਰਤ ਅੰਗੇਜ਼ ਮਾਮਲਾ ਸਾਹਮਣੇ ਆ ਰਿਹਾ ਹੈ, ਜਿੱਥੇ ਕਿ ਇੱਕ ਵਿਅਕਤੀ ਦੀ ਸ਼ੱਕੀ ਹਾਲਾਤ ਦੇ ਵਿੱਚ ਮੌਤ ਹੋ ਜਾਣ ਤੋਂ ਬਾਅਦ ਜੋ ਗਵਾਂਢੀ ਨੇ ਉਹ ਮ੍ਰਿਤਕ ਦੇ ਭਰਾ ਤੇ ਵਿਅਕਤੀ ਦੀ ਮੌਤ ਦਾ ਦੋਸ਼ ਲਗਾਉਂਦੇ ਹੋਏ ਨਜ਼ਰ ਆ ਰਹੇ ਨੇ। ਹਾਲਾਂਕਿ ਵਿਅਕਤੀ ਦੀ ਮੌਤ ਤੋਂ ਬਾਅਦ ਉਸ ਦੇ ਪਰਿਵਾਰ ਵੱਲੋਂ ਉਸ ਦਾ ਦਾਹ ਸੰਸਕਾਰ ਵੀ ਕਰ ਦਿੱਤਾ ਗਿਆ ਹੈ, ਲੇਕਿਨ ਉਸ ਤੋਂ ਬਾਅਦ ਵੀ ਲਗਾਤਾਰ ਜੋ ਗਵਾਂਢੀ ਨੇ ਉਹ ਪੁਲਿਸ ਦੇ ਉੱਤੇ ਅਤੇ ਨਾਲ ਹੀ ਨਾਲ ਪਰਿਵਾਰਕ ਮੈਂਬਰਾਂ ਦੇ ਉੱਤੇ ਦੋਸ਼ ਲਗਾ ਰਹੇ ਨੇ ਕਿ ਇਹ ਇੱਕ ਕੁਦਰਤੀ ਮੌਤ ਨਹੀਂ ਬਲਕਿ ਕਤਲ ਕੀਤਾ ਗਿਆ ਹੈ। ਮਾਮਲਾ ਹੈ ਜਲੰਧਰ ਦੀ ਬਸਤੀ ਬਾਬਾ ਖੇਲ ਅ, ਦੇ ਅਧੀਨ ਪੈਂਦੇ ਮੁਹੱਲੇ ਮੋਚੀਆਂ ਵਾਲੇ ਦਾ, ਜਿੱਥੇ ਕਿ ਵਿਅਕਤੀ ਦੀ ਸ਼ੱਕੀ ਹਾਲਾਤਾਂ 'ਚ ਮੌਤ ਹੁੰਦੀ ਹੈ, ਜਿਸ ਤੋਂ ਬਾਅਦ ਪਰਿਵਾਰ ਵੱਲੋਂ ਦਾਹ ਸੰਸਕਾਰ ਵੀ ਕਰ ਦਿੱਤਾ ਜਾਂਦਾ ਹੈ, ਲੇਕਿਨ ਉਸ ਤੋਂ ਬਾਅਦ ਵੀ ਹੁਣ ਤੱਕ ਜੋ ਗਵਾਂਢੀ ਨੇ ਉਹ ਕਤਲ ਦਾ ਇਲਜ਼ਾਮ ਲਗਾਉਂਦੇ ਹੋਏ ਨਜ਼ਰ ਆ ਰਹੇ ਨੇ। ਮ੍ਰਿਤਕ ਦੇ ਭਰਾ ਦੇ ਉੱਤੇ ਹੀ ਕਤਲ ਦਾ ਇਲਜ਼ਾਮ ਲਗਾਇਆ ਜਾ ਰਿਹਾ ਹੈ, ਜਿੱਥੇ ਕਿ ਉਹਨਾਂ ਵੱਲੋਂ ਪੁਲਿਸ ਦੇ ਉੱਤੇ ਵੀ ਇਲਜ਼ਾਮ ਲਗਾਉਂਦੇ ਹੋਏ ਕਿਹਾ ਜਾ ਰਿਹਾ ਹੈ ਕਿ ਪਰਿਵਾਰ ਦੇ ਨਾਲ ਉਹਨਾਂ ਦੀ ਮਿਲੀ ਭੁਗਤ ਹੈ ਅਤੇ ਕੁਝ ਪੈਸੇ ਲੈ ਕੇ ਉਹਨਾਂ ਨੇ ਇਸ ਕੇਸ ਨੂੰ ਰਫਾ ਦਫਾ ਕਰ ਦਿੱਤਾ ਹੈ, ਜਿੱਥੇ ਕਿ ਮ੍ਰਿਤਕ ਦਾ ਦਾਹ ਸੰਸਕਾਰ ਵੀ ਕਰ ਦਿੱਤਾ ਗਿਆ ਹੈ। ਲੇਕਿਨ ਉੱਥੇ ਹੀ ਕਾਫੀ ਜ਼ਿਆਦਾ ਕਹਿ ਸਕਦੇ ਹਾਂ ਕਿ ਹੈਰਾਨੀਜਨਕ ਮਾਮਲਾ ਹੈ, ਜਿੱਥੇ ਕਿ ਗਵਾਂਢੀਆਂ ਵੱਲੋਂ ਹੀ ਇੱਕ ਸ਼ਖਸ ਦੇ ਕਤਲ ਦਾ ਦੋਸ਼ ਉਸ ਦੇ ਹੀ ਪਰਿਵਾਰਕ ਮੈਂਬਰਾਂ ਦੇ ਉੱਤੇ ਲਗਾਇਆ ਜਾ ਰਿਹਾ ਹੈ। ਕੀ ਹੈ ਪੂਰਾ ਮਾਮਲਾ, ਸੁਣੋ ਤੁਸੀਂ ਵੀ।
ਵੋਟਾਂ ਪਾ ਜਿਤਾਇਆ ਤਾਂ ਸਾਡਾ ਕੋਈ ਸੋਚੋ ਵੀ ਅਸੀਂ ਅ- ਸਾਡੇ ਬੱਚੇ ਨਹੀਂ ਇਸ ਘਰ ਸੋ ਰਹੇ, ਕਿਹਦੇ ਘਰ ਸੋ ਰਹੇ ਆ ਡਰਦੇ ਬੱਚੇ ਸਾਡੇ।
ਹੂੰ ਹੂੰ ਅੱਛਾ ਜੀ, ਇੰਨਾ ਕੁ ਖੌਫ ਤੁਸੀਂ ਤੁਹਾਨੂੰ ਮੁਹੱਲੇ ਦੇ ਵਿੱਚ ਹੋ ਚੁੱਕਾ ਆ।
ਨਹੀਂ ਭਾਈ, ਬੱਚੇ ਬਹੁਤ ਡਰਦੇ ਭਾਜੀ ਪਏ, ਬਹੁਤ ਡਰਦੇ ਭਾਈ ਬੱਚੇ ਪਏ, ਐਵੇਂ ਸੌਂਦੇ ਪਏ ਘਰ
ਨਾਲ ਹੀ ਹੈ ਸਾਡਾ ਤੇ ਨਾਲ ਹੀ ਦੀਵਾਰ ਹੀ ਸਾਡੇ ਦੇ ਨਾਲ ਹੈ ਨਾ।
ਜਿਸ
ਸਾਡੇ ਮੇਰੇ
ਪਏ।
ਦਿਨ ਦੀ ਇਹ ਵਾਰਦਾਤ ਹੋਈ ਹੈ ਨਾ, ਸਾਡੇ ਅੰਦਰ ਖੌਫ ਹੋਰ ਜ਼ਿਆਦਾ ਆ ਗਿਆ।
ਬੱਚੇ ਛੋਟੇ ਆ ਤੇ ਬੱਚੇ ਬਹੁਤ ਘਬਰਾ ਰਹੇ ਆ ਨਾ, ਅਸੀਂ ਤੇ ਬਹੁਤ ਡਰੇ ਪਏ ਹਾਂ।
ਜੋ ਆਪਣਿਆਂ ਦੇ ਸਕੇ ਨਹੀਂ, ਉਹ ਕਿਸੇ ਦੇ ਕੀ ਸਕੇ ਆ।
ਹੂੰ
ਪਰਵਾਹ ਨਹੀਂ। ਜਦੋਂ ਪਤਾ ਲੱਗਾ ਮਹੱਲਾ ਇਕੱਠਾ ਹੋ ਗਿਆ, ਗੇਟ ਬੰਦ, ਆਪ ਨਿਕਲ ਗਏ।
ਹੂੰ ਨਹੀਂ,
ਅੰਦਰ ਹੀ ਹੋਣੇ ਮਤਲਬ ਫੇਰ ਬੰਦ।
ਨਾਮ ਲੈ ਰਹੇ ਆ ਪੁੱਛ ਰਹੇ ਆ।
ਕਿੱਦਾਂ ਸਰ ਤੁਸੀਂ ਕਹਿ ਰਹੇ ਹੋ ਮਰਡਰ ਹੋਇਆ, ਇੱਕ ਪਾਸੇ ਤੁਸੀਂ ਕਹਿ ਰਹੇ ਹੋ ਕਿ ਘਰ ਆਏ ਨੇ, ਚਾਹ ਪਕੌੜੇ ਚੱਲਦੇ ਨੇ, ਕਿੱਦਾਂ ਦੇ ਮਾਪੇ ਹੋਣਗੇ ਕਿ ਇੱਕ ਬੱਚੇ ਦੀ ਡੈਥ ਹੋਈ ਹੈ, ਉਸ ਤੋਂ ਬਾਅਦ।
ਮੈਂ ਕਹਿੰਦਾ ਮਹੱਲੇ ਦੇ ਵਿੱਚ ਕੋਈ ਬੰਦਾ ਕਿਸੇ ਨਾਲ ਆਪਸ ਚ ਲੜਨ ਚਪੇੜ ਮਾਰ ਦਿੰਦਾ ਨਾ, ਤੇ ਉਹ ਥਾਣੇ ਜਾਂਦਾ ਕਿ ਨਹੀਂ ਜਾਂਦਾ?
ਹੂੰ ਹੂੰ ਜੀ ਜੀ।
ਇਨਸਾਫ ਲੈਣ ਜਾਂਦਾ? ਤੇ ਉਹਨਾਂ ਦਾ ਮੁੰਡਾ ਮਰਿਆ, ਉਹ ਥਾਣੇ ਵੀ ਕਿਉਂ ਨਹੀਂ ਗਏ?
ਹੂੰ ਵੱਡੇ ਸਵਾਲ ਇਹ ਵੀ ਹੈ, ਜੇ ਉਹਨਾਂ ਵੱਲੋਂ ਕੁਝ ਹੋਇਆ ਤੇ ਪੁਲਿਸ ਲੈ ਕੇ ਗਈ ਸੀ, ਤੇ ਪੁਲਿਸ ਨੇ ਇਹ ਚੌਵੀ ਘੰਟੇ ਦੇ ਵਿੱਚ ਕਿਉਂ ਛੱਡ ਦਿੱਤਾ ਗਿਆ, ਕੀ ਕਾਰਨ ਸੀਗਾ?
ਉਹ ਥਾਣੇ ਕਿਉਂ ਨਹੀਂ ਰਿਪੋਰਟ ਅੰਮ੍ਰਿਤਸਰ ਗਏ। ਭਾਈ ਦੇਖੋ, ਅੰਦਰ ਕੋਈ ਲੈਣ ਦੇਣ ਹੋਇਆ ਹੋਊਗਾ, ਕੋਈ ਡੀਲਿੰਗ ਹੋਈ ਹੋਏਗੀ।
ਹੂੰ
ਪੁਲਿਸ ਪ੍ਰਸ਼ਾਸਨ ਆਪਣੀ ਥਾਂ ਦੇ ਉੱਤੇ ਆ ਜਾਵੇ, ਉਹ ਤਾਂ ਪੱਤਾ ਵੀ ਨਹੀਂ ਹਿੱਲਣ ਦੇਵੇ।
ਹੂੰ
ਕੋਈ ਤਾਂ ਗੱਲਬਾਤ ਅੰਦਰ ਹੋਈ ਹੈ ਨਾ, ਤਦੇ ਹੀ ਛੱਡਿਆ।
ਭਾਜੀ, ਮੈਂ ਸੰਨੀ ਵਰਮਾ, ਬੀਜੇਪੀ ਪਾਰਟੀ ਤੋਂ ਬਿਲੋਂਗ ਕਰਦਾ।
ਹੂੰ
ਪਿਛਲੇ ਤੀਹ ਦਿਨਾਂ ਤੋਂ ਵੈਸਟ ਹਲਕੇ 'ਚ ਇਹ ਪੰਜਵਾਂ ਮਰਡਰ ਹੋ ਚੁੱਕਾ। ਇੱਥੇ ਇੰਨੇ ਨੇ ਵੱਡੇ ਲੀਡਰ ਰਹਿੰਦੇ ਆ, ਸਾਡੇ ਐਮਪੀ ਸਾਹਿਬ ਸੁਨੀਲ ਰਿੰਕੂ ਜੀ, ਸਾਡੇ ਐਕਸ ਐਮਐਲਏ ਸ਼ੀਤਲ ਅੰਗੁਰਾਲ ਜੀ ਔਰ ਮਹਿੰਦਰ ਭਗਤ ਜੀ, ਜੋ ਕਿ ਮੌਜੂਦਾ ਸਰਕਾਰ ਦੇ ਐਮਐਲਏ ਔਰ ਮੰਤਰੀ ਸਾਹਿਬ ਆ। ਕੋਈ ਭਾਜੀ ਇਸ ਵੈਸਟ ਹਲਕੇ 'ਚ ਪੰਜ ਮਰਡਰਾਂ ਦੀ ਇੱਕ ਵੀ ਸੁਣਵਾਈ ਨਹੀਂ ਹੋਈ, ਜਾਂ ਕਿਸੇ ਦਾ ਜ਼ਮੀਰ ਨਹੀਂ ਜਾਗਿਆ।
ਹੂੰ ਹੂੰ
ਤੇ ਅਸੀਂ ਇਹ ਬੇਨਤੀ ਕਰਦੇ, ਜੇ ਇਹ ਲੋਕ ਤੁਹਾਨੂੰ ਵੋਟਾਂ ਪਾ ਕੇ ਐਮਪੀ, ਐਮਐਲਏ, ਮੰਤਰੀ, ਕੌਂਸਲਰ ਬਣਾਉਂਦੇ ਆ, ਪਰ ਅੱਜ ਤੁਹਾਡਾ ਵੀ ਰਾਈਟ ਬਣਦਾ, ਤੁਸੀਂ ਆ ਪਬਲਿਕ ਨਾਲ ਆ ਕੇ ਖੜੇ ਹੋਵੋ। ਦੋ ਹਜ਼ਾਰ ਸਤਾਈ ਲੱਗੇ ਆ, ਅਸੀਂ ਤੇ ਇਹ ਬੇਨਤੀ ਕਰਨਾ ਚਾਹੁੰਦੇ ਹਾਂ।
ਜਿਹੜਾ ਤੁਸੀਂ ਸਰ ਸੁਸ਼ੀਲ ਕੁਮਾਰ ਰਿੰਕੂ ਦਾ ਨਾਂ ਲਿੱਤਾ, ਸ਼ੀਤਲ ਅੰਗੁਰਾਲ ਦਾ ਨਾਂ ਲਿੱਤਾ, ਉਹਨਾਂ ਨੂੰ ਤੁਸੀਂ ਇਸ ਚੀਜ਼ ਦਾ ਮਾਮਲੇ ਦਾ ਦੱਸਿਆ ਉਹਨਾਂ ਨੇ?
ਹਾਂਜੀ ਹਾਂਜੀ, ਮੈਂ ਉਹਨਾਂ ਵੱਲੋਂ ਆਇਆ ਜੀ, ਉਹਨਾਂ ਨੇ ਮੈਨੂੰ ਭੇਜਿਆ।
ਅਸੀਂ ਪੰਜ ਨਾਮ ਤੁਹਾਨੂੰ ਅੱਜ ਵੀ ਦੇ ਦਿੰਦੇ ਆ, ਜਿਹੜੇ ਇਹਨਾਂ ਨੇ ਉਸ ਤੋਂ ਬਾਅਦ ਜਿਹੜੀ ਇਹਦੀ ਮਾਤਾ ਵੀ ਕਹਿਣ ਡਈ ਸੀਗੀ ਕਿ ਮੈਂ ਫਿੱਟ ਕਰਾਉਣੇ ਹੀ ਕਰਾਉਣੇ ਆ।
ਮੈਂ ਪੰਜ ਬੰਦੇ ਦੇ ਨਾਂ ਲਿਖਾਣੇ ਆ। ਪੰਜ ਬੰਦੇ
ਹੂੰ।
ਇੱਕ ਅੰਕਲ ਜੀ ਆ, ਇੱਕ ਇਹਨਾਂ ਦਾ ਬੇ- ਕੀ ਨਾਮ ਤੁਹਾਡਾ?
ਕੀ ਨਾਂ ਕੀ ਇਹਨਾਂ ਦਾ ਜੀ?
ਪੂਰਨ। ਪੂਰਨ। ਇਹਨਾਂ ਦਾ ਬੇਟਾ ਅਕਸ਼ੇ,
ਹਾਂ।
ਅਕਸ਼ੇ, ਇੱਕ ਰਾਜਨ,
ਇੱਕ ਇਹਨਾਂ ਦਾ ਬ੍ਰਦਰ ਹੈ ਛੋਟਾ ਰਵੀ, ਤੇ ਇੱਕ ਮੁੰਡਾ
ਹੂੰ।
ਤੇ ਕਿਹਦਾ ਨਾਮ ਦਾ ਨਹੀਂ ਉੱਧਰ ਵੀ ਹੈ।
ਪੀਚੀ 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 ਉਹਦਾ ਨਾਮ ਹੈ, ਮੈਨੂੰ ਪੱਕਾ ਨਾਮ ਨਹੀਂ ਪਤਾ।
ਕਿਹਦਾ ਨਾਮ ਦੱਸਦੇ ਪਏ?
ਤੇ ਇੱਕ ਮੁੰਡਾ ਜਿਹਦੇ ਘਰੇ ਕਤਲ
ਰਾਜਨ ਦਾ ਵੀ ਪਾਇਆ ਉਹਨੇ।
ਰਾਜਨ ਦਾ,
ਹੋਇਆ, ਉਹਦੀ ਵੀ
ਹਾਂ।
ਰਾਜਨ ਦਾ ਵੀ ਕਹਿ ਰਹੇ ਆ।
ਕੋਈ ਗਲਤੀ ਨਹੀਂ ਸੀ ਵਿਚਾਰੇ ਦੀ।
ਇਹ ਕਰਾਇਆ ਜਾਂਦਾ।
ਉਹ ਇੱਕ ਰੋਟੀ ਲੈਣ ਗਿਆ ਸਿਰਫ ਉਹਦੇ ਵਾਸਤੇ, ਉਹਦੇ ਘਰੇ ਆਇਆ, ਕਹਿੰਦਾ ਚੱਲ ਮੈਂ ਤੈਨੂੰ ਰੋਟੀ ਖਵਾ ਦਿੰਦਾ। ਉਹਦੀ ਕੋਈ ਗਲਤੀ ਨਹੀਂ ਸੀਗੀ। ਉਹ ਵਿਚਾਰਾ ਰੋਟੀ ਲੈਣ ਗਿਆ, ਜਦੋਂ ਲੰਬੇ ਬਾਜ਼ਾਰ ਵਾਪਸ ਆਇਆ ਤੇ ਉਹਨੂੰ ਕਿਸੇ ਨੇ ਕਹਿਤਾ ਕਿ ਯਾਰ ਤੇਰੇ ਘਰ ਕਤਲ ਹੋ ਗਿਆ ਏਦਾਂ। ਉਹ ਵਿਚਾਰਾ ਉੱਥੋਂ ਹੀ ਮੁੜ ਗਿਆ।
ਹਾਂ। ਹੂੰ।
ਉਹ ਵੀ ਮਾਤੜ ਬੰਦਾ, ਉਹਦੇ ਘਰ ਵੀ ਕੋਈ ਨਹੀਂ ਹੈਗਾ, ਨਾ ਉਹਦੇ ਮਦਰ ਨਾ ਫਾਦਰ, ਇਕੱਲਾ ਮੁੰਡਾ।
ਹਾਂ, ਬਾਈ ਦੋਨੇ
ਉਹਦਾ ਤੁਸੀਂ ਹੁਣੇ ਕਹਿ ਰਹੇ ਕਿ ਪਤਾ ਨਹੀਂ ਮਰਡਰ ਹੋਇਆ ਜਾਂ ਨਹੀਂ, ਇੱਕ ਪਾਸੇ ਕਹਿ ਰਹੇ ਮਰਡਰ ਹੋਇਆ, ਸ਼ੋਰ ਹੈ ਮਰਡਰ ਹੋਇਆ।
ਭਾਈ ਸ਼ੋਰ ਹੈ, ਸ਼ੋਰ ਹੈ ਮਰਡਰ ਹੋਇਆ ਆ ਭਾਜੀ, ਸੌ ਪਰਸੈਂਟ ਸ਼ੋਰ ਹੈ ਮਰਡਰ ਹੋਇਆ ਭਾਜੀ। ਐਦਾਂ ਵਾ ਉਹਦੇ ਉਹਦਾ ਪੋਸਟਮਾਰਟਮ ਹੋਇਆ ਨਾ, ਜਿੱਥੇ ਤੱਕ ਸਾਨੂੰ ਵੀ ਪਤਾ ਲੱਗਿਆ ਉਹਦੇ ਗੋਡੇ ਦੋਨੋਂ ਤੋੜ ਦਿੱਤੇ ਗਏ ਆ ਤੇ ਸਿਰ ਦੇ ਉੱਤੇ ਮਾਰੇ ਗਏ, ਥੋੜੇ ਮਾਰੇ ਗਏ ਉੱਤੋਂ।
ਥੋੜੀ ਮਾਰ
ਇਹਨਾਂ ਟਾਈਮ ਨਹੀਂ ਲਾਇਆ, ਬਹੁਤ ਜਲਦੀ ਜਲਦੀ ਕਰਕੇ ਬਾਹਰ ਹੋ ਗਏ ਹੁਣ।
ਪੋਸਟਮਾਰਟਮ ਦੀ ਰਿਪੋਰਟ ਆ ਜਾਏਗੀ ਅੱਜ ਨਹੀਂ ਤਾਂ ਦਸ ਦਿਨਾਂ ਨੂੰ ਸਰ ਕਲੀਅਰ ਹੋਏਗਾ।
ਇਹਨਾਂ ਟਾਈਮ ਨਾ ਪਿਆ
ਤਾਂ ਹੀ ਤਾਂ ਕਿਹਾ ਅੱਜ ਨਹੀਂ ਸਾਫ਼ ਮਿਲੇਗਾ, ਛੇ ਮਹੀਨੇ ਨੂੰ ਮਿਲ ਜਾਏਗਾ, ਛੇ ਮਹੀਨੇ ਨੂੰ ਸਾਲ ਨੂੰ ਮਿਲ ਜਾਏਗਾ।
ਜਿੱਦਾਂ ਤੁਸੀਂ ਸਰ ਕਹਿ ਰਹੇ ਹਥੌੜੇ ਮਾਰੇ ਗਏ, ਹਥੌੜਾ ਵਗੈਰਾ ਪੁਲਿਸ ਨੂੰ ਕੋਈ ਬਰਾਮਦ ਹੋਇਆ ਉੱਥੋਂ ਜੀ?
ਸਰ ਕੁਛ ਨਹੀਂ ਹੋਇਆ, ਅਸੀਂ ਕੱਲ ਮੌਕੇ ਤੇ ਗਏ ਆ, ਜਿਨ੍ਹਾਂ ਦੇ ਸੀਗਾ ਉਹ ਰੱਬ ਜਾਣਦਾ, ਉਹ ਸਾਰਾ ਕੁਝ ਸਾਫ਼ ਸੀਗਾ, ਉੱਥੇ ਕੁਝ ਵੀ ਨਹੀਂ ਸੀ।
ਹੂੰ।
ਉਹਨੇ ਜਗ੍ਹਾ ਧੋਤੀ ਹੈ।
ਹੂੰ।
ਉਹ ਡਰ ਦੇ ਮਾਰੇ ਧੋਤੀ, ਬਟ ਅਸੀਂ ਵੀ ਉਹਦੇ ਨਾਲ ਖੜੇ ਸੀ, ਕਿਸੇ ਨਾਲ ਧੱਕਾ ਨਹੀਂ ਹੋਣ ਦੇਵਾਂਗੇ।
ਜਗ੍ਹਾ ਹੀ ਧੋਤੀ ਉਹ
ਉਸ ਮੁੰਡੇ ਦੀ ਵੀ ਕੋਈ ਗਲਤੀ ਹੈ ਨਹੀਂ, ਉਹਨੇ ਭਲਾ ਕੀਤਾ, ਉਹਨੂੰ ਵਿਚਾਰੇ ਲਈ ਉਹਦੇ ਲਈ ਰੋਟੀ ਲੈਣ ਗਿਆ, ਉਸ ਤੋਂ ਪਿੱਛੇ ਨਾਲੇ ਕੰਮ ਹੋ ਗਿਆ।
ਉਹਨੂੰ ਆਂਦੇ ਮਾਰ
ਫਿਰ ਦੇਖੋ ਜਿੱਥੋਂ ਇਹਨਾਂ ਦੀ ਮਦਰ ਨਿਕਲੇ ਆ ਨਾ, ਅੱਠ ਵੱਜ ਕੇ ਇਕੱਤੀ ਮਿੰਟ ਦੀ ਸੀਸੀਟੀਵੀ ਫੁਟੇਜ ਤੁਸੀਂ ਲੈ ਲਿਓ ਮੇਰੇ ਕੋਲ, ਅੱਠ ਵੱਜ ਕੇ ਇਕੱਤੀ ਮਿੰਟ ਤੇ ਨਿਕਲੇ ਆ, ਅੱਠ ਵੱਜ ਕੇ ਅਠੱਤੀ ਮਿੰਟ ਤੇ ਆਏ ਆ। ਉਸ ਤੋਂ ਬਾਅਦ ਇਹਨਾਂ ਨੇ ਆ ਕੇ ਮਾਂ ਪੁੱਤਰ ਨੇ ਲੱਸੀ ਪੀਤੀ ਦੁਕਾਨ ਤੋਂ ਕਰਿਆਨੇ ਵਾਲੀ ਲੈ ਕੇ, ਇਹਨਾਂ ਨੇ ਲੱਸੀ ਪੀ ਕੇ ਉਸ ਤੋਂ ਬਾਅਦ ਨਾਲ ਹੀ ਰੋਣ ਲੱਗ ਗਏ, ਸਾਡਾ ਮੁੰਡਾ ਮਾਰਤਾ, ਸਾਡਾ ਮੁੰਡਾ ਮਾਰਤਾ। ਆਹ ਹਾਲ ਹੈ ਜੀ ਇਹਨਾਂ ਦੇ।
ਹੂੰ। ਤੁਸੀਂ ਨਾਲ ਇੱਕ ਕਹਿ ਰਹੇ ਪੰਜ ਬੰਦਿਆਂ ਦੇ ਨਾਮ ਜਿਹੜਾ ਪਰਚਾ ਹੋਣਾ, ਕਿਸ ਕਾਰਨ ਪਰਚਾ ਦਿੱਤਾ ਜਾਏਗਾ ਉਹਨਾਂ ਉੱਤੇ?
ਹਾਂਜੀ ਤੁਹਾਨੂੰ ਦੱਸਦੇ ਸਰ। ਸਰ ਇਹਨਾਂ ਨਾਲ ਲਾਗ ਡਾਟ, ਇਹਨਾਂ ਦਾ ਵੀ ਨਾਲ ਦਾ ਘਰ ਆ, ਉਹ ਅੱਜ ਵੀ ਇਹੀ ਗੱਲ ਕਹਿਣ ਦੇ, ਕਹਿੰਦੇ ਜਿਹੜੇ ਜਿਹੜੇ ਸਾਡੇ ਖਿਲਾਫ ਗਏ ਆ ਨਾ, ਕਹਿੰਦੇ ਅਸੀਂ ਉਹਨਾਂ ਨੂੰ ਵੀ ਫਿੱਟ ਕਰਾਉਣਾ, ਵੀ ਟੈਨਸ਼ਨ ਨਾ ਲਓ।
ਅਸੀਂ ਸਾਰੇ ਇਕੱਠੇ ਹੀ ਇਸ ਕਰਕੇ ਹੋਏ ਕਿ ਮਹੱਲੇ ਦਾ ਕੀ ਕਸੂਰ ਆ।
ਕਿਸ ਜਗ੍ਹਾ ਫਿੱਟ ਕਰਾਉਣਾ ਜੀ ਉਹਨਾਂ ਨੂੰ?
ਆਹੀ ਪਰਚੇ 'ਚ, ਰੂਬਲ ਵਾਲੇ ਪਰਚੇ 'ਚ ਜਿਹੜਾ ਮੁੰਡੇ ਦਾ ਕਤਲ ਹੋਇਆ, ਉਹਦਾ ਕਾਰਨ ਹੀ
ਹੂੰ। ਨਹੀਂ, ਪਰਿਵਾਰ ਦੇ ਆਪਣੇ ਘਰ ਬੈਠਾ, ਮਹੱਲਾ ਆਪਣੇ ਘਰ ਬੈਠਾ ਵਾ, ਤੇ ਕਿੱਦਾਂ ਪਰਚਾ ਉਹਨਾਂ ਤੇ ਹੋ ਜਾਊਗਾ ਜੀ?
ਬਿਲਕੁਲ ਸਰ। ਸਰ ਬਸ ਏਦਾਂ ਹੀ ਜਿਵੇਂ ਅੱਜ ਚੱਲੇ ਆ ਇਹ ਏਦਾਂ ਵਿਚਾਰੇ।
ਹੂੰ।
ਕੱਲ ਵੀ ਇਹਨਾਂ ਨੇ ਚਲਦੀ ਜਦੋਂ ਹੋਈ ਪੁਲਿਸ ਆਈ ਆ, ਉਦੋਂ ਵੀ ਇਹਨਾਂ ਨੇ ਬਿਆਨ ਦਿੱਤੇ ਆ, ਬਿਆਨ।
ਯਾਰ ਧਮਕੀਆਂ ਕਰਾਉਂਦੇ ਆ, ਨਾਲ ਨਾਲ ਧਮਕੀਆਂ ਕਰਾਉਂਦੇ ਆ।
ਹਾਂ।
ਧਮਕੀ ਦਿੰਦੇ, ਧਮਕੀ।
ਮੇਰਾ ਨਾਮ ਪਿੰਕੀ ਹੈ।
ਹਾਂਜੀ।
ਮੈਂ ਘਰ ਦੇ ਮਤਲਬ ਬਿਲਕੁਲ ਇੱਕ ਘਰ ਛੱਡ ਕੇ ਦੂਸਰੇ ਘਰ ਰਹਿੰਦੀ ਆ ਤੇ ਸਾਨੂੰ ਖਤਰਾ ਹੈ ਮਤਲਬ ਇਹਨਾਂ ਤੋਂ, ਜਿਨ੍ਹਾਂ ਦੇ ਘਰ ਆਪ ਇੰਨਾ ਰੋਲਾ ਰੱਪਾ ਹੁੰਦਾ ਹੈ ਸ਼ਰਾਬ।
ਜੀ। ਕਿਸ ਗੱਲ ਦਾ ਖਤਰਾ ਤੁਹਾਨੂੰ ਜੀ?
ਦੇਖੋ, ਇਹ ਡਰਿੰਕ ਕਰਕੇ ਨਾ ਇਹ ਫੈਮਿਲੀ ਇੱਕ ਦੂਜੇ ਨੂੰ ਗੰਦੀਆਂ ਗੰਦੀਆਂ ਗਾਲਾਂ ਕੱਢਦੀ ਹੈ, ਜੋ ਕਿ ਬੱਚੇ ਵੀ ਨਹੀਂ ਸੁਣ ਸਕਦੇ, ਹੱਦ ਤੋਂ ਪਾਰ ਗਾਲਾਂ ਕੱਢਦੀ ਹੈ।
ਹੂੰ। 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 ਹੂੰ।
ਔਰ ਪਲੱਸ ਇਹਨਾਂ ਇਹਨਾਂ ਦੇ ਘਰ ਐਡਾ ਵੱਡਾ ਕਾਂਡ ਹੋਇਆ ਵਾ, ਇੱਕ
ਜ਼ਿਆਦਾ ਹੀ ਗਾਲਾਂ ਕੱਢੀਆਂ ਇਹਨਾਂ ਨੇ, ਬਹੁਤ ਜ਼ਿਆਦਾ।
ਹੂੰ।
ਮਰਡਰ ਹੋਇਆ ਵਾ, ਕਿਸ ਦਾ ਜਿਸ ਦਾ ਮਰਡਰ ਹੋਇਆ ਨਾ ਤਾਂ ਮਹੱਲਾ ਉਹਨਾਂ ਦੇ ਨਾਲ ਸੰਸਕਾਰ ਤੇ ਗਿਆ, ਉਹ ਕਿੱਥੇ ਹੈ ਮੁੰਡਾ ਕਿਸੇ ਨੂੰ ਕੋਈ ਨਹੀਂ ਪਤਾ, ਠੀਕ ਹੈ।
ਹੂੰ। ਹੂੰ। ਹੂੰ।
ਗੁਪਤ ਇੰਨਾ ਗੁਪਤ ਉਹਨੂੰ ਕਿਉਂ ਸੰਸਕਾਰ ਕੀਤਾ ਗਿਆ?
ਨਹੀਂ, ਤੁਹਾਨੂੰ ਕਿੱਦਾਂ ਪਤਾ ਲੱਗਾ ਮਰਡਰ ਹੋਇਆ ਜੀ?
ਸਾਨੂੰ ਮਰਡਰ ਹੋਇਆ ਤਿੰਨ ਦਿਨ ਪਹਿ
ਮਰਡਰ ਹੋਇਆ ਕਿਉਂਕਿ ਦੋ ਤਿੰਨ ਦਿਨ ਪਹਿਲਾਂ ਲੜਾਈ ਹੋਈ ਇਹਨਾਂ ਦੇ ਘਰ,
ਇੱਕ ਮਿੰਟ।
ਇੰਨਾ ਕਲੇਸ਼ ਪਿਆ ਹੈ,
ਇੰਨੀ ਲੜਾਈ ਹੋਈ, ਹੱਦ ਨਾਲ ਜ਼ਿਆਦਾ ਲੜਾਈ ਹੋਈ ਹੈ, ਤਾਂ ਹੀ ਹੋਇਆ।
ਹੂੰ
ਪੁਲਿਸ ਆਈ ਹੈ ਕੱਲ ਦੀ, ਮੀ- ਸਾਰਾ ਮੀਡੀਆ 'ਚ ਪਿਆ ਵਾ। ਜਦ ਉੱਥੇ ਕਹਿ ਰਹੇ ਕਿ ਉਹਨਾਂ ਨੇ ਕਬੂਲ ਕਰ ਲਿਆ ਤੇ ਕਿਸ ਤਰ੍ਹਾਂ ਆ ਗਏ ਆ ਵਾਪਸ?
ਹੂੰ ਨਹੀਂ,
ਵਾਪਸ ਕਿੱਦਾਂ ਆਏ ਨੇ ਅੱਜ?
ਫਿਰ ਸਾਨੂੰ ਤਾਂ ਡਰ ਲੱਗੇਗਾ।
ਉਹਨਾਂ ਨੇ ਉਹਨਾਂ ਨੇ ਮੰਨ ਲਿਆ ਕਿ ਇਹੀ ਮਰਡਰ ਕੀਤਾ ਵਾ
ਥਾਣੇ ਮੰਨੇ
ਥਾਣੇ ਮੰਨੇ ਆ, ਚਾਰ ਬੰਦੇ ਜਿਹੜੇ ਨਾਲ ਗਏ ਸੀ ਉਹਨਾਂ
ਪਰਿਵਾਰ ਮੈਂਬਰ ਨੇ?
ਤਾਂ ਹੀ ਉਹਨਾਂ ਨੇ ਚੌਵੀ ਘੰਟੇ ਰੱਖਿਆ।
ਦੇ ਸਾਹਮਣੇ ਮੰਨੇ ਆ।
ਕੱਲ ਦੇ ਚਾਰ ਵਜੇ ਦੇ ਗਿਆ, ਸ਼ਾਮੀ ਚਾਰ ਵਜੇ ਆਏ, ਕੋਈ
ਇੱਕ ਮਿੰਟ। ਹੂੰ
ਆ ਸ਼ਾਮੀ ਆਏ ਆ।
ਗੱਲ ਹੋਈ ਹੈ ਤਾਂ ਹੀ ਰੱਖਿਆ ਉਹਨਾਂ ਨੇ।
ਹੂੰ
ਜਿੰਨਾ ਬਾਰੇ ਤੁਸੀਂ ਬੋਲ ਰਹੇ ਹੋ, ਉਹਨਾਂ ਦਾ ਨਾਮ ਕੀ ਹੈ?
ਹਾਂਜੀ,
ਸੰਤੋਸ਼,
ਜਿੰਨਾ ਬਾਰੇ ਤੁਸੀਂ ਕਹਿ ਰਹੇ ਹੋ ਉਹਨਾਂ ਦੇ।
ਪਹਿਲੇ ਨੰਬਰ ਤੇ ਤਾਂ ਮਹੱਲਾ ਉਹਨਾਂ ਨੂੰ ਇੰਨਾ ਬੁਲਾਉਂਦਾ ਹੀ ਨਹੀਂ ਹੈਗਾ। ਸਾਨੂੰ ਤਾਂ ਨਾਮ ਵੀ ਪੂਰੇ ਨਹੀਂ ਉਹਨਾਂ ਦੇ ਪਤੇ ਫੈਮਿਲੀ ਦੇ, ਕਿਉਂਕਿ ਅਸੀਂ ਪਰੇਸ਼ਾਨ ਤਾਂ ਪਹਿਲੇ ਤੇ ਹੀ,
ਉਹਨਾਂ ਦੀ ਮੰਮੀ ਦਾ ਨਾਮ ਹੈ ਸੰਤੋਸ਼, ਬੇਟੇ ਦਾ ਨਾਮ ਹੈ ਰੂਬਲ ਜਿਹੜਾ ਮਰਿਆ।
ਅੱਛਾ ਜੀ,
ਪਰ ਜੇ
ਹਾਂ, ਉਹ ਮੈਰਿਡ ਸੀਗਾ, ਉਹਦੀ ਵਹੁਟੀ ਛੱਡ ਕੇ ਚਲੀ ਗਈ ਛੇ ਸਾਲ ਤੋਂ।
ਰੂਬਲ ਕਿੰਨੇ ਮੈਰਿਡ ਹੈ, ਅਨਮੈਰਿਡ ਹੈ ਜੀ? ਅੱਛਾ, ਛੇ ਸਾਲ ਤੋਂ ਛੱਡ ਕੇ ਚਲੇ ਗਏ ਹੋਏ ਆ।
ਹਾਂ, ਛੱਡ ਕੇ ਚਲੀ ਗਈ ਹੋਈ ਹੈ।
ਹੂੰ ਕਿੰਨੇ ਅ, ਅ, ਦੋ ਭਰਾ ਨੇ ਕਿ?
ਦੋ ਭਰਾ ਨੇ,
ਅੱਛਾ ਜੀ।
ਦੋ ਭਰਾ, ਦੋਨਾਂ ਦਾ ਹੀ ਲੜਾਈ ਹੋਈ ਆਪਸ 'ਚ,
ਵੱਡੇ ਨਾਲ ਹੀ ਛੋਟੇ ਨਾਲ ਲੜਾਈ ਹੋਈ ਹੈ, ਟੈਂਕੀਆਂ ਤੱਕ ਸੱਟੀਆਂ ਗਈਆਂ, ਬਹੁਤ ਤੋੜ ਭੰਨ ਹੋਈ ਗਈ ਹੈ।
ਹੂੰ
ਉਸ ਤੋਂ ਬਾਅਦ ਹੀ ਇਹ ਕੰਮ ਹੋਇਆ ਵਾ।
ਦੂ-
ਉਸ ਤੋਂ ਬਾਅਦ ਹੀ ਇਹ ਕੰਮ ਹੋਇਆ।
ਫਿਰ
ਅੱਛਾ,
ਦੂਜੇ ਮੁੰਡੇ ਦਾ ਕੀ ਨਾਮ ਹੈ?
ਕੱਲ ਸਵੇਰ ਦਾ ਰੋਲਾ ਸੰਸਕਾਰ ਹੋਇਆ।
ਜਿੰਨੇ ਅ, ਤੁਸੀਂ ਦੱਸ ਰਹੇ ਹੋ ਕਿ ਉਹਨਾਂ ਮਰਡਰ ਹੋਇਆ ਜਿਸ ਬੰਦੇ ਦਾ, ਜਿਹਨੇ ਮਾਰਿਆ ਉਹ ਕੌਣ ਹੈਗਾ ਜੀ?
ਅਸੀਂ ਆਪਣੀ ਆਪਣੀ ਅੱਖੀਂ ਨਹੀਂ ਦੇਖਿਆ, ਮਤਲਬ ਰੋਲਾ ਤਾਂ ਇਹੀ ਹੈ ਨਾ ਕਿ ਉਹਨੇ ਮਾਰਿਆ ਵਾ।
ਹੂੰ ਹੂੰ
ਕੀ ਨਾਮ ਕੀ ਮੁੰਡੇ ਦਾ?
ਸਭ ਬਬਲੂ ਉਹਦਾ ਬ੍ਰਦਰ ਦਾ ਨਾਮ ਹੈ ਵੱਡੇ ਦਾ,
ਜਦ ਕਲੇਸ਼ ਹੀ ਇਹਨਾਂ ਦੇ ਘਰ ਹੋਇਆ।
ਅੱਛਾ ਜੀ, ਧਰਮਪਾਲ ਕਹਿੰਦੇ ਉਹਨਾਂ ਨੂੰ।
ਧਰਮਪਾਲ ਉਹਦਾ ਅਸਲੀ ਨਾਮ। ਹਾਂ, ਉਹਨੂੰ ਗਲੀ 'ਚ ਸਾਰੇ ਬਬਲੂ ਦੇ ਨਾਂ ਤੇ ਹੀ ਜਾਣਦੇ ਨੇ।
ਹੂੰ
ਹਾਂ, ਇਸ ਕਰਕੇ ਜੋ ਵੀ ਹੈ ਕਾਰਵਾਈ, ਜਿੰਨੇ ਵੀ ਮਾਰਿਆ ਉਹਦੀ ਕਾਰਵਾਈ ਕਰੋ, ਜਾਂ ਮੁਹੱਲੇ 'ਚ ਸਾਡੀ ਇੱਕ ਆਪਸ਼ਨ ਹੈ ਕਿ ਸਾਨੂੰ ਖਤਰਾ ਹੈ ਕਿ ਬਾਹਰ ਕੱਢਿਆ ਜਾਏ।
ਮੈਡਮ, ਇੱਕ ਸਾਡਾ ਸਵਾਲ ਹੈਗਾ ਛੋਟਾ ਜਿਹਾ। ਤੁਸੀਂ ਲਗਾ ਰਹੇ ਹੋ ਐਲੀਗੇਸ਼ਨ ਕਿ ਉਹਨਾਂ ਨੇ ਮਰਡਰ ਕੀਤਾ ਵਾ, ਬਟ ਪਰਿਵਾਰ ਮੈਂਬਰ ਜਿਹੜਾ ਉਹਨਾਂ ਦਾ ਕੋਈ ਅ, ਬਿਆਨ ਤੇ ਕੋਈ ਹਾਲੇ ਤੱਕ ਆਇਆ ਨਹੀਂ ਹੈਗਾ।
ਚਲੋ, ਬਿਆਨ ਤਾਂ ਕੋਈ ਵੀ ਨਹੀਂ, ਉਹਨਾਂ ਨੇ ਰਿਪੋਰਟ ਵੀ ਨਹੀਂ ਲਿਖਵਾਈ ਸੀਗੀ।
ਹੂੰ।
ਰਿਪੋਰਟ ਤਾਂ ਉਹਨਾਂ ਨੇ ਵੀ ਨਹੀਂ ਲਿਖਵਾਈ ਸੀ। ਸਿਰਫ ਇਹ ਹੈ ਕਿ ਸਾਨੂੰ ਜਿਹੜਾ ਜਾਨ ਦਾ ਖਤਰਾ ਉਹਨੂੰ ਕੀਤਾ ਜਾਏ।